ਦਰਸ਼ਕੋ, ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਪਿੰਡ ਤਲਵੰਡੀ ਨਪਾਲਾ ਨੇੜੇ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਜਿੱਥੇ ਧੰਨ ਧੰਨ ਬਾਬਾ ਕਬੂਤਰ ਸ਼ਾਹ ਜੀ ਦੇ ਸਥਾਨਾਂ ਤੇ ਸਮੁੱਚੇ ਨਗਰ ਵੱਲੋਂ, ਬਸਤੀ ਰਾਜ ਸਿੰਘ, ਬਸਤੀ ਵਸਾਵਾ ਸਿੰਘ ਵੱਲੋਂ ਅ, ਵੱਡੇ ਪੱਧਰ ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਦਸ ਸਾਉਣ ਅੱਜ ਅ, ਮੇਲਾ ਲਗਾਇਆ ਗਿਆ, ਜਿੱਥੇ ਪੰਜਾਬ ਦੀ ਪ੍ਰਸਿੱਧ ਲੋਕ ਗਾਇਕਾ ਜਸਵਿੰਦਰ ਬਰਾੜ ਜੀ ਆਏ ਔਰ ਲੋਕਾਂ ਦਾ ਇੱਕ ਖੁੱਲ੍ਹੇ ਅਖਾੜੇ ਦੇ ਵਿੱਚ ਮਨੋਰੰਜਨ ਕੀਤਾ ਔਰ ਲੋਕਾਂ ਨੇ ਵੀ ਖੂਬ ਆਨੰਦ ਮਾਣਿਆ। ਇਸ ਮੌਕੇ ਅ, ਕਮੇਟੀ ਮੈਂਬਰਾਂ ਨੇ ਅ, ਜਿਹੜਾ ਅ, ਗੱਲਬਾਤ ਕਰਦੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਪ੍ਰਸਿੱਧ ਜਿਹੜੇ ਇੱਥੇ ਮਸ਼ਹੂਰ ਕਲਾਕਾਰ ਬੁਲਾਏ ਜਾਂਦੇ ਆ ਔਰ ਇਸ ਤਰ੍ਹਾਂ ਜਿਹੜਾ ਇਹ ਮੇਲਾ ਮਨਾਇਆ ਜਾਊ ਕਰੂ ਹਰ ਵਾਰੀ ਔਰ ਇਸ ਤੋਂ ਵੀ ਵੱਡੇ ਜਿਹੜੇ ਪ੍ਰਬੰਧ ਕੀਤੇ ਜਾਣਗੇ। ਅ, ਅਖੀਰ ਦੇ ਵਿੱਚ ਕਮੇਟੀ ਮੈਂਬਰਾਂ ਨੇ ਗੱਲਬਾਤ ਕਰਦਿਆਂ ਸਮੁੱਚੇ ਨਗਰ ਦਾ, ਬਸਤੀਆਂ ਦਾ ਔਰ ਪੂਰੇ ਇਲਾਕੇ ਦਾ ਧੰਨਵਾਦ ਕੀਤਾ, ਜੀ ਆਇਆਂ ਕਿਹਾ। ਔਰ ਸ- ਅ, ਦੇਖਦੇ ਹਾਂ ਆਪਾਂ ਮੌਕੇ ਦੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਮੈਂ ਬਲਜਿੰਦਰ ਸਿੰਘ, ਪਿੰਡ ਤਲਵੰਡੀ ਨਪਾਲਾਂ ਤੋਂ। ਅੱਜ ਸਾਡੇ ਇੱਥੇ ਪਿੰਡ ਤਲਵੰਡੀ ਨਪਾਲਾਂ ਵਿਖੇ ਧੰਨ ਧੰਨ ਪੀਰ ਬਾਬਾ ਕਬੂਤਰ ਸ਼ਾਹ ਜੀ ਦੇ ਸਥਾਨਾਂ ਤੇ ਜੋ ਅ, ਸਮੁੱਚੇ ਨਗਰ ਵੱਲੋਂ, ਬਸਤੀ ਰਾਜ ਸਿੰਘ ਤੇ ਬਸਤੀ ਵਸਾਵਾ ਸਿੰਘ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਜਿਹੜਾ ਇੱਥੇ ਹਰ ਸਾਲ ਦੀ ਤਰ੍ਹਾਂ ਦਸ ਸਾਉਣ ਨੂੰ ਮੇਲਾ ਲੱਗਦਾ ਹੈ, ਉਹਦੇ 'ਚ ਅੱਜ ਪੰਜਾਬੀ ਲੋਕ ਗਾਇਕ ਜਸਵਿੰਦਰ ਬਰਾੜ ਜੀ ਆਏ ਸੀ ਔਰ ਇਲਾਕੇ ਦੇ ਵੱਖ-ਵੱਖ ਨਗਰਾਂ ਵਿੱਚੋਂ ਬਹੁਤ ਸੰਗਤ ਇੱਥੇ ਭਾਰੀ ਅ, ਗਿਣਤੀ ਵਿੱਚ ਪਹੁੰਚੀ ਸੀ। ਉਹਨਾਂ ਜਿਹੜੇ ਇੱਥੇ ਵੀਰ ਆਏ, ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਆ ਤੇ ਇਦਾਂ ਹੀ ਨਗਰ ਤੇ ਸਮੂਹ ਇਲਾਕਾ ਨਿਵਾਸੀਆਂ ਦੇ ਅ, ਮਾਲਕ ਮਿਹਰ ਭਰਿਆ ਹੱਥ ਰੱਖੇ ਤੇ ਜਿਹੜੇ ਮੇਲੇ ਆ ਇਦਾਂ ਹੀ ਲੱਗਦੇ ਰਹਿਣ।
ਧੰਨਵਾਦ ਬਾਈ ਜੀ। ਬਾਈ ਜੀ, ਕੀ ਨਾਂ ਆਪਣਾ?
ਮੇਰਾ ਨਾਮ ਬਲਵੀਰ ਸਿੰਘ ਜੀ, ਪਿੰਡ ਤਲਵੰਡੀ ਨਪਾਲਾ।
ਅੱਜ ਜਿਹੜਾ ਪ੍ਰੋਗਰਾਮ ਅੱਜ ਪ੍ਰੋਗਰਾਮ ਜਿਹੜਾ ਹੋਇਆ, ਉਸ ਦੇ ਬਾਰੇ ਕੀ ਕਹੋਗੇ?
ਬਹੁਤ ਸੋਹਣਾ ਪ੍ਰੋਗਰਾਮ ਹੈ, ਗਾਂਹ ਵੀ ਇਸ ਤਰ੍ਹਾਂ ਹੀ ਚੱਲਣਗੇ। ਬਾ- ਅੱਜ ਹੀ ਜਸਵਿੰਦਰ ਬਰਾੜ ਦਾ ਅਖਾੜਾ ਸੀ, ਬਾਬੇ ਕਬੂਤਰ ਸ਼ਾਹ ਦਾ ਮੇਲਾ ਸੀ।
ਠੀਕ ਹੈ ਜੀ।
ਧੰਨ ਧੰਨ ਬਾਬਾ ਕਬੂਤਰ ਸਾਹਿਬ ਜੀ ਸਾਡੇ ਮਤਲਬ ਇੱਥੇ ਪਿੰਡ ਦੇ ਸਾਂਝੇ ਗੁਰੂ ਨੇ ਤੇ ਬੜੀ ਪਿੰਡ ਨੇ ਮਦਦ ਦਿੱਤੀ।
ਹੂੰ।
ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਕਰਦੇ ਹਾਂ ਜੀ।
ਕਿਹੜਾ ਕਲਾਕਾਰ ਆਇਆ ਸੀ ਇੱਥੇ ਜੀ?
ਜਸਵਿੰਦਰ ਬਰਾੜ ਆਈ ਸੀ।
ਠੀਕ ਹੈ ਜੀ। ਕਿਹੜੀ ਤਰੀਕ ਨੂੰ ਹੁੰਦਾ ਜੀ ਪ੍ਰੋਗਰਾਮ?
ਦਸ ਸਾਉਣ ਨੂੰ ਜੀ।
ਦਸ ਸਾਉਣ ਹਰੇਕ ਸਾਲ ਹੁੰਦਾ ਜੀ?
ਹਰੇਕ ਸਾਲ ਜੀ, ਹਰੇਕ ਸਾਲ ਕਲਾਕਾਰ ਆਉਂਦੇ ਹੀ ਆਉਂਦਾ, ਵ- ਵਧੀਆ ਤੋਂ ਵਧੀਆ, ਟੌਪ ਤੇ ਟੌਪ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਕੀ ਨਾਂ ਆਪਣਾ ਜੀ?
ਬੋਹੜ ਸਿੰਘ ਦਾ ਜੀ।
ਕਿਹੜਾ ਪਿੰਡ ਜੀ ਬਾਈ ਜੀ?
ਬਾਈ ਤਲਵੰਡੀ ਨਪਾਲਾ ਪਿੰਡ ਆ ਜੀ।
ਅੱਜ ਜਿਹੜਾ ਪ੍ਰੋਗਰਾਮ ਹੋਇਆ, ਇਹ ਅ, ਕਿਹੜੀ ਜਗ੍ਹਾ ਤੇ ਹੋਇਆ ਔਰ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਤਲਵੰਡੀ ਨਪਾਲਾਂ ਦੇ ਵਿੱਚ ਜੀ ਆਪਣੇ ਬਾਬਾ ਪੀਰ ਬਾਬਾ ਕਬੂਤਰ ਸ਼ਾਹ ਦੀ ਦਰਗਾਹ, ਜੋ ਬਹੁਤ ਹੀ ਮੰਨੀ ਦਰਗਾਹ ਜੀ, ਉੱਥੇ ਹਰ ਸਾਲ ਦੀ ਤਰ੍ਹਾਂ ਮੇਲਾ ਕੀਤਾ ਜਾਂਦਾ ਜੀ। ਇਸ ਵਾਰ ਵੀ ਇਸੇ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਨਾਲ, ਕਮੇਟੀ ਮੈਂਬਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਮੇਲਾ ਕਰਾਇਆ ਗਿਆ ਜੀ।
ਠੀਕ ਹੈ। ਹੂੰ। ਹੂੰ
ਬਹੁਤ ਹੀ ਵਧੀਆ ਮੇਲਾ। ਇਸ ਮੇਲੇ ਦੇ ਵਿੱਚ ਜਸਵਿੰਦਰ ਬਰਾੜ ਜੀ ਆਏ ਜੀ।
ਹੂੰ।
ਬਹੁਤ ਵਧੀਆ ਮੇਲਾ, ਭਾਰੀ ਮੇਲਾ ਭਰਿਆ ਜੀ।
ਠੀਕ।
ਹਾਂਜੀ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਮੇਲਾ ਕਰਾਇਆ ਜਾਏ।
ਮੁੰਡਿਆਂ ਦੀ ਢਾਣੀ।
ਉਮੀਦ ਕਰਦੇ ਹਾਂ ਕਿ ਦਰਸ਼ਕੋ, ਜਿਹੜੀ ਅੱਜ ਅਸੀਂ ਤਲਵੰਡੀ ਨਪਾਲਾ ਮਖੂ ਤੋਂ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਹੈ, ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਔਰ ਜਸਵਿੰਦਰ ਬਰਾੜ ਜੀ ਦਾ ਜਿਹੜਾ ਇਹ ਅਖਾੜਾ ਲੱਗਾ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ, ਗੱਲਬਾਤ ਵੀ ਜ਼ਰੂਰ ਪਸੰਦ ਆਈ ਹੋਊਗੀ। ਜਿਹੜਾ ਸਾਡਾ ਚੈਨਲ ਹੈ, ਇਸ ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਜਿਹੜਾ ਸਾਡਾ ਚੈਨਲ Sadi Dharti Sade Lok, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ ਜੀ ਤੇ ਇਸ ਤਰ੍ਹਾਂ ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।